ਪਿੱਛੇ ਰਹਿ ਮਾੜਾ ਜਿਹਾ। ਹਾਂ, ਪਿੱਛੇ।
ਅੱਜ ਰੋਪੜ ਦੇ ਬੇਲਾ ਚੌਂਕ ਵਿਖੇ ਆਮ ਆਦਮੀ ਪਾਰਟੀ ਦੇ ਸਾਡੇ ਸਾਰੇ ਸਾਥੀਆਂ ਵੱਲੋਂ, ਮੇਰੇ ਨਾਲ ਮੇਰੇ ਸਾਥੀ ਵਿਧਾਇਕ ਵਿਧਾਨ ਸਭਾ ਦੇ ਵਿੱਚ ਸ਼੍ਰੀ ਦਿਨੇਸ਼ ਚੱਢਾ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਹਰਵਿੰਦਰ ਸਿੰਘ ਢਾਹਾਂ ਜੀ, ਸਾਡੇ ਮੈਦਾਨ ਸਾਹਿਬ, ਕਾਹਲੋਂ ਸਾਹਿਬ, ਸਾਡੀ ਸਾਰੀ ਸਮੁੱਚੀ ਲੀਡਰਸ਼ਿਪ ਤੇ ਸਾਰੇ ਸਾਥੀ ਅਸੀਂ ਰੋਪੜ ਦੇ ਬੇਲਾ ਚੌਂਕ 'ਚ ਇਕੱਠੇ ਹੋਏ ਹਾਂ ਤੇ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਅੱਜ ਜਿਹੜਾ ਫੌਰਨ ਧਰਨਾ ਲਾਇਆ ਜਾ ਰਿਹਾ। ਮਸਲਾ ਬੜਾ ਗੰਭੀਰ ਹੈ। ਮਸਲਾ ਪੰਜਾਬ ਦੇ ਪਾਣੀਆਂ ਦਾ, ਮਸਲਾ ਪੰਜਾਬੀਅਤ ਦਾ, ਮਸਲਾ ਸਾਡੀ ਕਿਸਾਨੀ ਦਾ, ਸਾਡੇ ਭਵਿੱਖ ਦਾ ਹੈ। ਆਪ ਸਭ ਜਾਣਦੇ ਹੋ ਕਿ ਕਿਸ ਤਰੀਕੇ ਨਾਲ ਕੱਲ੍ਹ ਰਾਤ ਕੇਂਦਰ ਸਰਕਾਰ ਨੇ, ਕੇਂਦਰ ਦੀ ਸ਼ਾਸਿਤ ਬੀਜੇਪੀ ਸਰਕਾਰ ਨੇ ਪੰਜਾਬ ਦੇ ਪਿੱਠ ਦੇ ਵਿੱਚ ਜਿਹੜਾ ਛੁਰਾ ਖੋਭਿਆ ਹੈ। ਅਸੀਂ ਖਾਸ ਕਰਕੇ ਰੋਪੜ ਜ਼ਿਲ੍ਹਾ ਤੇ ਖਾਸ ਕਰਕੇ ਅਗਰ ਮੈਂ ਕਹਾਂ ਸਾਡੇ ਪਿੰਡ, ਸਾਡੇ ਪਿੰਡਾਂ ਨੇ ਜਗ੍ਹਾ ਦਿੱਤੀ, ਡੈਮ ਬਣਿਆ, ਨਹਿਰਾਂ ਬਣੀਆਂ, ਸਾਡੇ ਇਲਾਕੇ ਨੇ ਤਬਾਹੀ ਦੇਖੀ। ਅਸੀਂ ਸਾਰਾ ਕੁਝ ਸਹਿਆ ਆਪਣੇ ਪਿੰਡੇ ਤੇ। ਸਾਡਾ ਨੰਗਲ ਸ਼ਹਿਰ ਅੱਜ ਜਿਸ ਤਰੀਕੇ ਨਾਲ ਬੀਬੀਐਮਬੀ ਨੇ ਉਜਾੜ ਕੇ ਰੱਖਤਾ, ਉਸ ਦੇ ਬਾਵਜੂਦ ਜੋ ਉਸ ਵੇਲੇ ਦਾ ਸਮਝੌਤਾ ਹੋਇਆ, ਜੋ ਪਾਣੀਆਂ ਦੀ ਵੰਡ ਪੰਜਾਬ ਹਰਿਆਣੇ ਦੇ ਵਿੱਚ ਹੋਈ ਹੈ, ਅੱਜ ਬੀਬੀਐਮਬੀ ਉਸ ਵੰਡ ਤੋਂ ਮੁਕਰ ਰਹੀ ਹੈ। ਹਰਿਆਣਾ ਆਪਣੇ ਹਿੱਸੇ ਦਾ ਜਿੰਨਾ ਪਾਣੀ ਸੀ ਸਾਲ ਦਾ, ਉਹ ਕੰਜ਼ਿਊਮ ਕਰ ਚੁੱਕਿਆ, ਉਹ ਵਰਤ ਚੁੱਕਿਆ ਤੇ ਹੁਣ ਧੱਕੇ ਦੇ ਨਾਲ ਪੰਜਾਬ ਦੇ ਹਿੱਸੇ ਦਾ ਪਾਣੀ ਜਿਹੜਾ ਹੈ ਉਹ ਖੋਹਿਆ ਜਾ ਰਿਹਾ ਤੇ ਦਲੀਲ ਦਿੱਤੀ ਜਾ ਰਹੀ ਕਿ ਜੀ ਤੁਸੀਂ ਮਾਨਵਤਾ ਦੇ ਨਾਤੇ। ਮੈਂ ਪੁੱਛਣਾ ਚਾਹੂੰਗਾ ਕਿ ਪੰਜਾਬ ਦੀ ਮਾਨਵਤਾ ਤੁਹਾਨੂੰ ਦਿਸਦੀ ਨਹੀਂ ਬੀਜੇਪੀ ਵਾਲਿਆਂ ਨੂੰ, ਜਾਂ ਪੰਜਾਬ ਦੇ ਜਿਹੜੇ ਲੋਕਾਂ ਦੀ ਇਨਸਾਨੀਅਤ ਤੁਹਾਨੂੰ ਨਜ਼ਰ ਨਹੀਂ ਆਉਂਦੀ ਕੇਂਦਰ ਨੂੰ? ਹਮੇਸ਼ਾ ਪੰਜਾਬ ਦੇ ਨਾਲ ਹੀ ਧੱਕਾ ਹੋਣਾ। ਅੱਜ ਪੰਜਾਬ ਦੇ ਮੈਜੋਰਿਟੀ ਆਫ ਸਾਡੇ 90 ਜਿਹੜੇ ਬਲਾਕਸ ਨੇ, ਉਹ ਡਾਰਕ ਜ਼ੋਨ ਦੇ ਵਿੱਚ ਹੈ। ਸਾਡੇ ਆਪਣੇ ਇਲਾਕੇ 'ਚ ਜਿੱਥੇ 10 ਫੁੱਟ ਪਾਣੀ ਹੁੰਦਾ ਸੀ, ਅੱਜ ਉਹ ਡੂੰਘਾ ਹੋ ਚੁੱਕਿਆ। ਸਾਡੇ ਕਈ ਪਿੰਡ ਹਜੇ ਵੀ ਪਾਣੀ ਤੋਂ ਵਾਂਝੇ ਨੇ ਤੇ ਤੁਸੀਂ ਸਾਨੂੰ ਸਾਡੀ ਮਾਨਵਤਾ ਦਿਖ ਨਹੀਂ ਰਹੀ। ਪਿਛਲੇ 3 ਸਾਲਾਂ 'ਚ ਸਰਕਾਰ ਨੇ ਜੋ ਇਰੀਗੇਸ਼ਨ 'ਚ ਕੰਮ ਕੀਤਾ, ਸਾਡੇ ਇਲਾਕੇ ਦੇ ਚੰਗਰ ਇਲਾਕਾ ਜਿੱਥੇ ਅੱਜ ਤੱਕ ਕਦੀ ਪਾਣੀ ਨਹੀਂ ਪਹੁੰਚਿਆ, ਅੱਜ ਉੱਥੇ ਪਾਣੀ ਪਹੁੰਚ ਰਿਹਾ। ਸਾਡੇ ਹੋਰ ਪਿੰਡਾਂ ਦੇ ਵਿੱਚ, ਸਾਡੇ ਪੂਰੇ ਰੋਪੜ ਦੇ ਵਿੱਚ ਪਾਈਪਲਾਈਨਾਂ ਪੈ ਰਹੀ, ਪਹਿਲੀ ਵਾਰੀ ਸਾਨੂੰ ਪਾਣੀ ਮਿਲ ਰਿਹਾ। ਤੇ ਹੁਣ ਜਦੋਂ ਪੰਜਾਬ ਦੇ ਖੇਤਾਂ ਨੂੰ ਨਹਿਰੀ ਪਾਣੀ ਮਿਲ ਰਿਹਾ, ਉਦੋਂ ਕੇਂਦਰ ਨੂੰ ਤਕਲੀਫ ਹੈ ਤੇ ਉਹ ਚਾਹੁੰਦੇ ਆ ਕਿ ਸਾਰੀ ਸਕੀਮ ਫੇਲ ਹੋਵੇ ਤੇ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਹੈ। ਆਮ ਆਦਮੀ ਪਾਰਟੀ ਦਾ ਇੱਕ ਇੱਕ ਸਿਪਾਹੀ, ਅਸੀਂ ਉਹਨਾਂ ਨੂੰ ਆਪਣੇ ਇਸ ਨਾਪਾਕ ਇਰਾਦਿਆਂ 'ਚ ਕਾਮਯਾਬ ਨਹੀਂ ਹੋਣ ਦੇਵਾਂਗੇ। ਜੋ ਵੀ ਸਾਨੂੰ ਕਰਨਾ ਪਵੇ, ਅਸੀਂ ਕਰਾਂਗੇ। ਅੱਜ ਸਾਡੀ ਇਸ ਧਰਨੇ ਦੇ ਮਾਧਿਅਮ ਦੇ ਰਾਹੀਂ ਬਹੁਤ ਛੋਟੇ ਨੋਟਿਸ ਤੇ 1 ਘੰਟੇ ਦੇ ਵਿੱਚ ਤੁਹਾਨੂੰ ਵੀ ਸੱਦਾ ਲਾਇਆ, 1 ਘੰਟੇ 'ਚ ਪਹੁੰਚੇ। ਸਾਡਾ ਮਕਸਦ ਇਹੀ ਹੈ ਕਿ ਇਹ ਆਵਾਜ਼ ਉਹਨਾਂ ਦੇ ਕੰਨਾਂ ਤੱਕ ਪਹੁੰਚੇ ਕਿ ਜੇ ਤੁਸੀਂ ਪੰਜਾਬ ਦੇ ਪ੍ਰਤੀ ਕੋਈ ਮਾੜੀ ਨੀਅਤ ਦੇ ਨਾਲ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰੋਗੇ ਤਾਂ ਪੰਜਾਬੀ ਚੁੱਪ ਨਹੀਂ ਬੈਠਣਗੇ। ਪੰਜਾਬੀ ਇੱਕ ਬਾਰਡਰ ਸਟੇਟ ਹੈ। ਅਸੀਂ ਆਪਣੇ ਪਿੰਡੇ ਤੇ ਪਹਿਲਾਂ ਹੀ ਬਹੁਤ ਕੁਝ ਹੰਢਾ ਰਹੇ ਹਾਂ। ਅਸੀਂ ਆਪਣੇ ਪਿੰਡੇ ਦੇ ਉੱਤੇ ਜਿਹੜਾ ਸਾਡਾ ਕ੍ਰਾਸ ਬਾਰਡਰ ਨਸ਼ਾ ਹੈ, ਅਸੀਂ ਉਹਦੀ ਲੜਾਈ ਲੜ ਰਹੇ ਹਾਂ। ਅਸੀਂ ਕ੍ਰਾਸ ਬਾਰਡਰ ਟੈਰਰਿਜ਼ਮ ਦੀ ਲੜਾਈ ਲੜ ਰਹੇ ਹਾਂ। ਅਸੀਂ ਬਾਰਡਰ ਸਟੇਟ ਹੋਣ ਦੇ ਨਾਤੇ ਸਾਡੇ ਮੁੰਡੇ ਸਭ ਤੋਂ ਵੱਧ ਫੌਜ ਦੇ ਵਿੱਚ, ਸਾਡੀ ਕੁਰਬਾਨੀ ਹੈ, ਇਸ ਦੇਸ਼ ਨੂੰ ਆਜ਼ਾਦੀ ਲਈ ਸਾਡੀ ਕੁਰਬਾਨੀ ਹੈ। ਪੰਜਾਬ ਦੇ ਨਾਲ ਖੇਡੋ ਨਾ। ਪੰਜਾਬ ਦੀ ਪੇਸ਼ੈਂਸ, ਪੰਜਾਬ ਦੀ ਜਿਹੜੀ ਸਬਰ ਹੈ, ਉਹਦਾ ਇਮਤਿਹਾਨ ਨਾ ਲਓ, ਇਹਦਾ ਮਹਿੰਗੀ ਕੀਮਤ ਚੁਕਾਉਣੀ।
ਤੇ ਜਿਹੜੀ ਫੋਰਸ
ਦੇਖੋ, ਜੋ ਕੋਸ਼ਿਸ਼ ਹੈ ਰਾਤ ਦੀ, ਮੈਂ ਹੁਣ ਦੇਖ ਰਿਹਾ ਪੰਜਾਬ ਦੇ ਅਫਸਰਾਂ ਨੂੰ ਬਦਲ ਦਿੱਤਾ ਜਾ ਰਿਹਾ। ਜਿਹੜੇ ਪੰਜਾਬ ਕਾਡਰ ਦੇ ਅਫਸਰ ਹੈ, ਜੋ ਪੋਜੀਸ਼ਨ ਤੇ, ਉਹਨਾਂ ਨੂੰ ਬਦਲ ਕੇ ਹਰਿਆਣੇ ਦੇ ਅਫਸਰ ਲਾਏ ਜਾ ਰਹੇ ਹੈ ਤੇ ਸਿੱਧਾ ਜਿਹੜਾ ਪੰਜਾਬ ਦੇ ਪਾਣੀ ਤੇ ਡਾਕਾ ਹੈ। ਜੇ ਅਗਰ ਇਸ ਤਰੀਕੇ ਨਾਲ ਤਾਂ ਤੁਸੀਂ ਕੋਈ ਟ੍ਰੀਟੀ, ਹਾਲਾਂਕਿ ਸਾਡੀ ਤਾਂ ਉਹਦੇ ਤੇ ਵੀ ਆਪੱਤੀ ਹੈ ਕਿ ਉਸ ਸਮੇਂ ਜਦੋਂ ਪਾਣੀ ਦੀ ਵੰਡ ਹੋਈ, ਉਹ ਗਲਤ ਹੋਈ ਹੈ। ਸਾਨੂੰ ਉਹਦੇ ਤੇ ਵੀ ਆਪੱਤੀ ਹੈ, ਪਰ ਠੀਕ ਹੈ, ਉਹਨੂੰ ਵੀ ਮੰਨਣ ਲਈ ਉਹ ਤਿਆਰ ਨਹੀਂ। ਉਸ ਤੋਂ ਵੀ ਵੱਧ 8500 ਕਿਊਸਿਕ ਪਾਣੀ BBMB ਧੱਕੇ ਨਾਲ ਛੱਡਣਾ ਚਾਹੁੰਦਾ। ਉਹਦੇ ਲਈ ਕੱਲ੍ਹ ਹੁਣੀ ਦੇਰ ਰਾਤ ਤੱਕ ਮੀਟਿੰਗਾਂ ਇਕੱਠੇ ਹੋ ਗਏ। ਰਾਜਸਥਾਨ 'ਚ BJP ਦੀ ਸਰਕਾਰ ਹੈ, ਉਹ ਸਾਥ ਦੇ ਰਹੀ ਹੈ। ਹਰਿਆਣੇ 'ਚ BJP ਦੀ ਸਾਥ ਉਹ ਹੈ, ਕੇਂਦਰ 'ਚ ਉਹ ਹੈ, ਇਕੱਠੇ ਹੋ ਕੇ ਪੰਜਾਬ ਨੂੰ ਘੇਰ ਲਿਆ ਕਿ ਪੰਜਾਬੀ ਇਕੱਲੇ ਹੈ। ਤੇ ਉਸ ਤੋਂ ਬਾਅਦ ਸਾਡੇ ਹੁਣ ਅਫਸਰ ਬਦਲਤੇ। ਤਾਂ ਜੋ ਜੋ ਸਰਕਾਰ ਦੇ ਵੱਲੋਂ, ਦੇਖੋ, ਪੁਲਿਸ ਤੇ ਪ੍ਰਸ਼ਾਸਨ, ਮੈਂ ਇਰੀਗੇਸ਼ਨ ਮਿਨਿਸਟਰ ਵੀ ਰਿਹਾ ਪੰਜਾਬ, ਜੋ ਜੋ ਪੁਲਿਸ ਨੇ ਕਰਨਾ ਤੇ ਪ੍ਰਸ਼ਾਸਨ ਨੇ ਕਰਨਾ, ਉਹ ਕਰ ਰਿਹਾ। ਪਰ ਅਸੀਂ ਇੱਕ ਪੰਜਾਬੀ ਹੋਣ ਦੇ ਨਾਤੇ ਅੱਜ ਅਗਰ ਅਸੀਂ ਇਸ ਚੌਂਕ 'ਚ ਖੜੇ ਹਾਂ, ਅਸੀਂ ਪੰਜਾਬੀ ਹੋਣ ਦੇ ਨਾਤੇ, ਇੱਕ ਪੰਜਾਬ ਤੇ ਆਮ ਆਦਮੀ ਪਾਰਟੀ ਦੇ ਸਿਪਾਹੀ ਹੋਣ ਦੇ ਨਾਤੇ ਅਸੀਂ ਇੱਥੇ ਖੜੇ ਤੇ ਆਪਣਾ ਸਖਤ ਵਿਰੋਧ ਦਰਜ ਕਰਾਂਗੇ।
ਪਰ BBMB ਦੇ ਖੇਤਰ ਦੇ ਵਿੱਚ ਤਾਂ ਕੀ ਸੰਭਵ ਹੈ ਵੀ ਆਪਾਂ ਪੰਜਾਬ ਪੁਲਿਸ ਦੇ ਜ਼ਰੀਏ ਸਾਰਾ ਕੁਝ ਰੋਕ ਲਾਂਗੇ?
ਨਹੀਂ, ਜੂਰਿਸਡਿਕਸ਼ਨ ਸਾਡੀ ਹੈ ਜੀ, ਸਾਡੀ ਜੂਰਿਸਡਿਕਸ਼ਨ ਹੈ ਜੀ। ਮੈਂ ਤੁਹਾਨੂੰ ਤੁਸੀਂ ਇਹ ਤੱਕ ਬਹੁਤ, ਹਜੇ ਤਾਂ ਇਹ ਮੁੱਦੇ ਵੀ ਆਣਗੇ। ਅਸੀਂ ਅੱਜ ਨੰਗਲ 'ਚ ਲਾਇਬ੍ਰੇਰੀ ਬਣਾਉਣੀ ਹੈ, ਖੰਡਰ ਪਏ ਹੈ, ਸਾਨੂੰ ਲਾਇਬ੍ਰੇਰੀ ਨਹੀਂ ਬਣਾਉਣ ਦੇ ਰਹੇ। ਕੀ ਉੱਥੇ ਕੀ ਹੋ ਜਾਊਗਾ? ਅਸੀਂ ਨੰਗਲ ਦੇ ਵਿੱਚ ਆਮ ਆਦਮੀ ਕਲੀਨਿਕ, ਜਿੱਥੇ ਲੋਕਾਂ ਨੂੰ ਦਵਾਈ ਮਿਲੇ, ਖੰਡਰ ਬਣਿਆ ਰਹੂਗਾ। ਉਹ ਕਹਿੰਦੇ ਨਹੀਂ, ਆਮ ਆਦਮੀ ਕਲੀਨਿਕ। ਤੁਹਾਨੂੰ ਮੈਂ ਇੱਕ ਪਿੰਡ ਦੀ ਡਿਟੇਲ ਦਿੰਦਾ, ਝਿੰਜੜੀ ਪਿੰਡ 'ਚ ਕਹਿੰਦੇ ਚਾਰ ਦੀਵਾਰੀ ਨਹੀਂ ਤੁਸੀਂ ਕਰ ਸਕਦੇ। ਕਹਿੰਦੇ ਸਾਡੀ ਜੇ ਤੁਸੀਂ, ਅਸੀਂ ਕਿਤੇ ਬੂਟਾ ਨਹੀਂ ਲਾ ਸਕਦੇ। ਅੱਜ ਕੋਈ ਸਾਡੇ ਇਲਾਕੇ 'ਚ ਕੋਈ ਕਿਸੇ ਨੇ ਮੰਦਿਰ ਵਧਾਣਾ, ਮੰਦਿਰ ਦੀ ਸ਼ੈੱਡ ਪਾਣੀ, NFL ਉਹਦੇ ਤੇ, BBMB ਉਹਦੇ ਤੇ ਤਕਲੀਫ ਕਰਦਾ। ਉਹ ਸਾਡੀ ਜੁਰਿਸਡਿਕਸ਼ਨ ਹੈ, ਸਾਡੀ ਧਰਤੀ ਹੈ ਜੀ। ਅੱਜ ਵੀ ਉਹਦਾ ਜਿਹੜਾ ਲੈਂਡ ਰਿਕਾਰਡ ਹੈ, ਪੰਜਾਬ ਦੇ ਨਾਮ ਤੇ ਬੋਲਦਾ। ਸਾਡੇ ਸਾਰੇ ਤੁਸੀਂ ਏਸ਼ੀਆ ਦੀ ਬਿਗੇਸਟ ਵਰਕਸ਼ਾਪ ਖਰਾਬ ਕਰਕੇ ਰੱਖਤੀ, ਸਾਡੇ ਇਲਾਕੇ ਨੂੰ ਉਜਾੜ ਕੇ ਰੱਖ ਦਿੱਤਾ। ਤੇ ਹੁਣ ਜਦੋਂ ਸਾਨੂੰ ਪਹਿਲੀ ਵਾਰੀ ਸਾਡੇ ਇਲਾਕੇ ਨੂੰ ਪਾਣੀ ਮਿਲ ਰਿਹਾ, ਮੈਂ ਆਪਣੇ ਪਿੰਡਾਂ 'ਚ 14 ਕਰੋੜ ਰੁਪਏ ਦੀ ਪਾਈਪਲਾਈਨ ਪਈ ਹੈ, 2-4 ਦਿਨ 'ਚ ਉਦਘਾਟਨ ਕਰਨਗੇ, ਜਾ ਕੇ ਚੰਗਰ 'ਚ ਚੈੱਕ ਕਰ ਲਓ, ਕਦੀ ਇੰਨੇ ਮੋਟੇ ਮੋਟੇ ਪੈਪ, ਪੂਰੇ 3500 ਏਕੜ ਨੂੰ ਪਾਣੀ ਲੱਗ ਰਿਹਾ। ਤਕਲੀਫ ਇਸ ਗੱਲ ਦੀ ਹੈ। ਅੱਛਾ, ਸਭ ਤੋਂ ਵੱਡਾ ਪ੍ਰਸ਼ਨ ਇਹ ਵੀ ਹੈ, ਪਿਛਲੀਆਂ ਸਰਕਾਰਾਂ ਨੇ ਕਦੀ ਗੌਰ ਹੀ ਨਹੀਂ ਕੀਤਾ। SYL ਦਾ ਝੂਠਾ ਮਗਰਮੱਛ ਦੇ ਹੰਝੂ, ਝੂਠੇ ਡਰਾਮੇ ਕਰਦੇ ਰਹੇ, ਕਦੀ ਗੌਰ ਹੀ ਨਹੀਂ ਕੀਤਾ। ਪਹਿਲੀ ਵਾਰ, ਕਿਉਂਕਿ ਹੁਣ ਪੰਜਾਬ ਆਪਣਾ ਪਾਣੀ ਵਰਤਣ ਲੱਗ ਗਿਆ, ਅਸੀਂ ਆਪਣੇ ਧਰਤੀ ਦੇ ਹੇਠ ਅਸੀਂ ਇਹ ਇੱਕ ਵੱਡਾ ਇਸ਼ੂ ਹੈ, ਵਾਤਾਵਰਣ ਪ੍ਰੇਮੀਆਂ ਨਾਲ ਵੀ ਸੰਬੰਧਿਤ ਇਸ਼ੂ ਹੈ। ਅੱਜ ਵਾਕਈ ਪਾਈਪਲਾਈਨਸ ਦੇ ਰਾਹੀਂ ਜਿਹੜਾ ਰਿਵਰ ਵਾਟਰ ਹੈ, ਕੈਨਾਲ ਵਾਟਰ ਹੈ, ਉਹ ਪਹੁੰਚ ਰਿਹਾ ਖੇਤਾਂ ਤੱਕ। ਸਾਡਾ ਜਿਹੜੇ ਅੰਡਰਗਰਾਉਂਡ ਜਿਹੜੇ ਪਾਣੀ ਹੈ, ਉਹ ਬਚ ਰਿਹਾ। ਹੁਣ ਪਾਣੀ ਦੀ ਕੰਜ਼ੰਪਸ਼ਨ, ਪੰਜਾਬ ਆਪਣੇ ਹਿੱਸੇ ਦਾ ਪਾਣੀ ਵਰਤਣ ਲੱਗ ਗਿਆ। ਪਹਿਲਾਂ ਕਦੀ ਕਿਸੇ ਨੇ ਹਿਸਾਬ ਕਿਤਾਬ ਹੀ ਨਹੀਂ ਰੱਖਿਆ। ਹੁਣ ਜਿੰਨਾ ਪਾਣੀ ਉਹਨੇ ਵਰਤਣਾ ਸੀ, ਉਹ ਲੈ ਚੁੱਕੇ ਨੇ। ਅੱਛਾ, ਜਦੋਂ ਇਹੀ ਤੁਸੀਂ ਦੇਖਿਓ, ਅੱਜ ਇੱਥੇ ਖੜੇ ਆ ਨਾ, 2-3 ਮਹੀਨਿਆਂ ਬਾਅਦ ਜਦੋਂ ਬਾਰਿਸ਼ਾਂ ਆ ਜਾਣਗੀਆਂ, ਉਦੋਂ ਅਸੀਂ ਇਹਨਾਂ ਨੂੰ ਕਵਾਂਗੇ ਜੀ ਪਾਣੀ, ਉਦੋਂ ਨਹੀਂ, ਹੜ੍ਹ ਆਉਣ ਅਸੀਂ ਭੁਗਤੀਏ, ਤਬਾਹੀ ਅਸੀਂ ਸਹੀਏ ਤੇ ਜਦੋਂ ਸੋਕਾ ਆਵੇ ਤੁਸੀਂ ਕਹੋ ਸਾਡੇ ਵੱਲ ਦੇ, ਉਦੋਂ ਕਹਿਣਗੇ ਨਹੀਂ ਨਹੀਂ, ਗੇਟ ਇੱਕ ਬੂੰਦ ਵੀ ਪਾਣੀ ਨਾ ਛੱਡੋ ਜੀ। ਜਦੋਂ ਸਾਨੂੰ ਲੋੜ ਹੁੰਦੀ ਹੈ ਕਿ ਜਦੋਂ ਹਾਂ ਸਾਡੇ ਡੈਮਾਂ 'ਚ, ਸਾਡੇ ਦਰਿਆਵਾਂ 'ਚ ਪਾਣੀ ਵੱਧ ਗਿਆ, ਹੜ੍ਹਾਂ ਦਾ ਖਤਰਾ, ਸਾਡੇ ਇਲਾਕੇ ਨੂੰ ਤਬਾਹੀ ਦਾ ਖਤਰਾ ਹੈ, ਫਿਰ ਕਹਿਣਗੇ ਨਹੀਂ ਛੱਡੋ।
ਤੇ ਲੋਹਾਂਡ ਖੱਡ ਤੋਂ ਕੀ ਇਸ਼ੂ ਹੈ?
ਮੰਤਰੀ ਸਾਹਿਬ, ਜਿੱਥੇ ਇਹ ਪਾਣੀਆਂ ਦਾ ਮਸਲਾ ਜਿਹੜਾ ਪੰਜਾਬ
ਸਾਰਾ ਕੁਝ ਉਹ ਸਾਡੇ ਦੇਖੋ, ਮੁੱਖ ਮੰਤਰੀ ਸਾਹਿਬ ਨੇ ਇੱਕ ਤਕੜਾ ਸਟੈਂਡ ਲਿਆ। ਉਹ ਆਪ ਆ ਕੇ he is leading this fight from the front। ਉਹ ਇੱਕ ਜਰਨੈਲ ਵਾਂਗੂ ਮੋਹਰੇ ਹੋ ਕੇ ਜਿਹੜਾ ਹੈ ਇਹ ਯੁੱਧ ਲੜ ਰਹੇ ਨੇ ਤੇ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਮੈਂ ਤੁਹਾਨੂੰ ਕਿਹਾ ਪੰਜਾਬ ਦੀ ਲੜਾਈ ਹੈ, ਇਹ ਪੰਜਾਬੀਅਤ ਦੀ ਲੜਾਈ ਹੈ। ਅੱਜ ਅਸੀਂ ਜੇ ਆਪਣਾ ਪਾਣੀ ਨਾ ਬਚਾ ਸਕੇ, ਸਾਡੀ ਖੇਤੀ, ਸਾਡੀ ਜਵਾਨੀ, ਸਾਡਾ ਜਿਹੜਾ ਭਵਿੱਖ ਹੈ ਉਹ ਪਹਿਲਾਂ ਹੀ ਬਹੁਤ ਖਤਰੇ 'ਚ ਹੈ। 182 ਡਾਰਕ ਜ਼ੋਨ ਨੇ ਤੇ ਸਾਡੇ ਕੋਲ ਰਿਵਾਈਵਲ ਦੀ ਜਿਹੜੀ ਅਸੀਂ ਰੀਤ ਪਾਈ ਹੈ, ਅੱਜ ਪੰਜਾਬ ਦਾ ਵਾਟਰ ਲੈਵਲ ਵਧਣ ਪਿਛਲੇ 2 ਸਾਲਾਂ 'ਚ ਵਧਣਾ ਸ਼ੁਰੂ ਹੋਇਆ, ਪੰਜਾਬ ਨੂੰ ਜਿਹੜੇ ਖੇਤਾਂ ਨੂੰ ਪਾਣੀ ਮਿਲ ਰਿਹਾ ਨਹਿਰੀ ਵਾਲਾ।